ਅਸੀਂ ਅ, ਮਾਨਯੋਗ ਸੀਐਮ ਸਾਹਿਬ ਦੇ ਦਿੱਤੇ ਹੋਏ ਪ੍ਰੋਗਰਾਮ ਮੁਤਾਬਕ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਪਹਿਲਾਂ ਹੀ ਸਾਡੀ ਮੁਹਿੰਮ ਚੱਲ ਰਹੀ ਹੈ। ਉਸ ਦੇ ਵਿੱਚ ਡੀਜੀਪੀ ਸਾਹਿਬ ਵੱਲੋਂ ਆਏ ਹੋਏ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਬਰਨਾਲਾ ਮੁਹੰਮਦ ਸਰਫਰਾਜ਼ ਆਲਮ ਜੀ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਅੱਜ ਸਾਡੇ ਬਰਨਾਲੇ ਦੇ ਵਿੱਚ ਜਗ੍ਹਾ ਜਗ੍ਹਾ ਤੇ ਨਾਕੇ ਲਾਏ ਹੋਏ ਨੇ। ਸਿਟੀ ਦੇ ਵਿੱਚ ਹੀ ਸਾਡੇ ਤਿੰਨ ਨਾਕੇ ਲੱਗੇ ਹੋਏ ਨੇ ਤੇ ਕਾਫੀ ਵੱਡੀ ਫੋਰਸ ਸਾਡੀ ਤੈਨਾਤ ਹੈ। ਇਹ ਨਾਕੇ ਅੱਜ ਇਸ ਕਰਕੇ ਲਾਏ ਨੇ ਵੀ ਸਰਪ੍ਰਾਈਜ਼ਿੰਗ ਚੈਕਿੰਗ ਹੋ ਜੂਗੀ ਤੇ ਮਾੜੇ ਅਨਸਰਾਂ ਨੂੰ ਨੱਥ ਪੈ ਜੂਗੀ। ਔਰ ਅੱਜ ਅਸੀਂ ਸਵੇਰੇ ਬਾਰਾਂ ਤੋਂ ਤਿੰਨ ਵੀ ਅਸੀਂ ਬੱਸ ਸਟੈਂਡ, ਰੇਲਵੇ ਸਟੇਸ਼ਨ ਤੇ ਹੋਰ ਬਾਜ਼ਾਰ ਦੇ ਜਿਹੜੇ ਭੀੜ ਭਾੜ ਵਾਲੇ ਇਲਾਕੇ ਸੀਗੇ, ਉਹਨਾਂ 'ਚ ਵੀ ਚੈਕਿੰਗ ਕਰਵਾਈ ਸੀਗੀ। ਤੇ ਇਸੇ ਤਰ੍ਹਾਂ ਸਾਡੀ ਇਹ ਮੁਹਿੰਮ ਦੇ ਵਿੱਚ ਚੈਕਿੰਗ ਚੱਲ ਰਹੀ ਹੈ, ਲਾਅ ਐਂਡ ਆਰਡਰ ਡਿਊਟੀ ਨੂੰ ਮੇਨਟੇਨ ਕਰਦੇ ਹੋਏ ਤੇ ਹੋਰ ਅ, ਜਿਵੇਂ ਕੋਈ ਟ੍ਰੈਫਿਕ ਦੇ ਪ੍ਰਬੰਧਾਂ ਨੂੰ ਵੀ ਪੂਰਾ ਕਰਦੇ ਹੋਏ, ਈਵਨ ਜੇ ਕੋਈ ਟ੍ਰਿਪਲ ਰਾਈਡਿੰਗ ਆ ਰਹੀ ਹੈ, ਬਿਨਾਂ ਨੰਬਰ ਤੋਂ ਕੋਈ ਵਹੀਕਲ ਆ ਰਿਹਾ ਹੈ ਜਾਂ ਕੋਈ ਚੋਰੀ ਦਾ ਵਹੀਕਲ, ਕੋਈ ਸ਼ੱਕੀ ਵਹੀਕਲ ਹੈ, ਉਹਨਾਂ ਨੂੰ ਵੀ ਅਸੀਂ ਚੈੱਕ ਨਾਕਿਆਂ ਤੇ ਕੀਤੇ ਜਾ ਰਹੇ ਆ। ਤੇ ਜੇ ਕੋਈ ਅ, ਸ਼ਰਾਬ ਪੀ ਕੇ ਵੀ ਆ ਰਿਹਾ, ਡਰੰਕ ਡਰਾਈਵ ਕਰ ਰਿਹਾ, ਤਾਂ ਉਹਦੇ ਵਾਸਤੇ ਵੀ ਸਖਤ ਆਦੇਸ਼ ਹੈ ਕਿ ਉਹਨਾਂ ਦੇ ਵੀ ਚਲਾਨ ਕੱਟੇ ਜਾਣਗੇ। ਹਾਂਜੀ, ਇਹ ਜਿਹੜੀਆਂ ਫੋਟੋ ਅਸੀਂ ਇਸ ਕਰਕੇ ਕਰ ਰਹੇ ਹਾਂ ਕਿ ਸਾਡੇ ਕੋਲ ਬਹੁਤ ਸਾਰੇ ਸ਼ੱਕੀ ਵੀ ਬੰਦੇ ਹੁੰਦੇ ਆ, ਉਹਨਾਂ ਨਾਲ ਮਿਲਾਨ ਕਰਨ ਵਾਸਤੇ। ਕਈਆਂ ਦੇ ਪਰਚੇ ਦਰਜ ਨੇ, ਕਈ ਸਸਪੈਕਟਡ ਬੰਦੇ ਨੇ, ਉਹਨਾਂ ਕਰਕੇ ਅਸੀਂ ਸਾਰਾ ਇਹ ਮਿਲਾਨ ਵੀ ਕਰਾ ਰਹੇ ਹਾਂ। ਬਿਲਕੁਲ ਜੀ, ਇਹ ਸਾਡੀ ਰੂਟੀਨ ਦੀ ਐਕਸਰਸਾਈਜ਼ ਹੈ। ਇਹਦੇ ਵਿੱਚ ਅ, ਬਹੁਤ ਸਾਰੀਆਂ ਸਾਡੀਆਂ ਕਈ ਤਰ੍ਹਾਂ ਦੀਆਂ ਪ੍ਰਾਪਤੀਆਂ ਹੁੰਦੀਆਂ। ਉਹ ਠੀਕ ਹੈ ਵੀ ਉਸ ਦਿਨ ਸਾਡੇ ਕੋਲ ਜ਼ੈਨ ਆਈ, ਜ਼ੈਨ ਤੋਂ ਲੜੀ ਚੱਲ ਪਈ, ਅ, ਬੜੀਆਂ ਅੱਛੀਆਂ ਸਾਡੀਆਂ ਰਿਕਵਰੀਆਂ ਹੋਈਆਂ ਉਸ ਦੌਰਾਨ। ਤੇ ਇਸੇ ਤਰ੍ਹਾਂ ਅ, ਹੁਣ ਵੀ ਅਸੀਂ ਨਾਕੇ ਲਾਏ ਹੋਏ ਆ ਤੇ ਇਹਦੇ ਵਿੱਚ ਹੋਰ ਵੀ ਕਈ ਤਰ੍ਹਾਂ ਦੇ, ਕੋਈ ਐਨਡੀਪੀਐਸ ਐਕਟ ਦਾ ਕੋਈ ਆ ਗਿਆ, ਕੋਈ ਹੋਰ ਆ ਗਿਆ, ਤਾਂ ਹਰ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜਾ ਵੀ ਹੋਏਗਾ, ਤੁਹਾਨੂੰ ਬਾਅਦ ਚੋਂ ਅਸੀਂ ਤੁਹਾਨੂੰ ਡਿਟੇਲ 'ਚ ਦੱਸਾਂਗੇ। ਪਬਲਿਕ ਨੂੰ ਇਹੀ ਸੁਨੇਹਾ ਵੀ ਇਸ ਮੁਹਿੰਮ ਦੇ ਵਿੱਚ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਇਹਦੇ ਵਿੱਚ ਆਪਣਾ ਵੱਧ ਤੋਂ ਵੱਧ ਯੋਗਦਾਨ ਦੇਣ। ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਨਫੋਰਮੇਸ਼ਨ ਦੇਣੀ ਹੈ, ਬੇਧੜਕ ਹੋ ਕੇ ਸਾਹਮਣੇ ਆਉਣ। ਉਸ ਤੋਂ ਇਲਾਵਾ ਕਈ ਵਾਰੀ ਕੋਈ ਸ਼ੱਕੀ ਚੀਜ਼ ਪਈ ਹੁੰਦੀ ਹੈ ਤਾਂ ਉਸ ਦੇ ਬਾਰੇ ਵੀ ਪੁਲਿਸ ਨੂੰ ਇਤਲਾਹ ਕਰਨ।